ਕਿ মিডিਆ ਬਾਰੇ ਵੀ ਹੁਣ ਲੋਕਾਂ ਨੂੰ ਕਈ ਤਰ੍ਹਾਂ ਦੇ ਸ਼ੰਕੇ ਨੇ ਉਹ ਬੰਦਾ ਮਿਲਿਆ ਨਾ ਕਹਿੰਦਾ ਜੀ ਕੀ ਕਰਦੇ ਹੋ ਕਹਿੰਦਾ ਮੈਂ ਜਰਨਲਿਸਟ ਆ ਕਹਿੰਦਾ ਕਿਹੜੀ ਪਾਰਟੀ ਦਾ ਦੁਨੀਆ ਬਦਲ ਰਹੀ ਹੈ ਬਦਲਦੀ ਦੁਨੀਆ ਦੇ ਨਾਲ ਸਾਨੂੰ ਉਹਦੀ ਗੱਲ ਕਰਨੀ ਪੈਣੀ ਹੈ ਹੁਣ ਤਾਂ ਦੁਨੀਆ ਜੀ ਇੰਨਾ ਕੁਝ ਬਦਲ ਗਿਆ ਮੈਂ ਉੱਥੇ ਬੈਠ ਹੱਸੀ ਜਾਂਦਾ ਸੀ ਆ ਮੈਂ ਕਿਹਾ ਫੁੱਲਾਂ ਦੀ ਖੇਤੀ ਤਾਂ ਹੋਈ ਪਈ ਸਾਹਮਣੇ ਸਾਰੀ ਆ ਦੇਖੋ ਆ ਦੁਨੀਆ ਪਤਾ ਨਹੀਂ ਕਿੱਧਰ ਨੂੰ ਤੁਰੀ ਜਾਲੀ ਫੁੱਲ ਲੱਗੇ ਹੋਏ ਸਾਡੇ ਸਾਹਮਣੇ ਸਾਰੇ ਪਲਾਸਟਿਕ ਦੇ ਸੋ ਇਹ ਅੱਜ ਦੀ ਡਿਸਕਸ਼ਨ ਬਹੁਤ ਜ਼ਰੂਰੀ ਹੈ ਕਿਉਂਕਿ ਸਾਡੇ ਮਾਹਿਰ ਜਦੋਂ ਬੋਲ ਰਹੇ ਸੀ ਉਹਨਾਂ ਨੇ ਇੱਕ ਬੜੀ ਨਵੀਂ ਚੀਜ਼ ਦੱਸੀ ਕਿ ਜਦੋਂ ਹੁਣ ਇਨਸੈਕਟਸ ਦੇ ਵਿੱਚੋਂ ਪ੍ਰੋਟੀਨ ਲਿਆ ਜਾ ਰਿਹਾ ਇਹ ਵੀ ਕੱਲ ਨੂੰ ਖੇਤੀ ਨੂੰ ਦਰਪੇਸ਼ ਆਉਣ ਵਾਲੇ ਮਸਲੇ ਨੇ ਕਿਉਂਕਿ ਪੋਲਟਰੀ ਵੀ ਕਿਸਾਨ ਨਾਲ ਜੁੜੀ ਹੋਈ ਚੀਜ਼ ਹੈ ਔਰ ਮੈਂ ਪਿੱਛੇ ਦੇ ਸੁਣਿਆ ਸੀ ਕਿਸੇ ਮਾਹਿਰ ਕੋਲੋਂ ਕਿ ਹੁਣ ਤਾਂ ਲੈਬ ਚਿਕਨ ਵੀ ਆਉਣ ਲੱਗੇ ਨੇ ਜੀ ਲੈਬ ਮਟਨ ਆਉਣ ਲੱਗਿਆ ਜੀ ਸੋ ਪੋਲਟਰੀ ਤੁਹਾਡੀ ਖਤਮ ਹੋ ਰਹੀ ਹੈ ਲੈਬ ਚਿਕਨ ਖਾਇਆ ਕਰੋਗੇ ਤੁਸੀਂ ਲੈਬ ਮਟਨ ਵਿਆਹਾਂ ਦੇ ਵਿੱਚ ਰੱਜਿਆ ਕਰੇਗਾ ਹੁਣ ਦੁੱਧ ਤਾਂ ਬਾਣੀ ਗਿਆ ਸੋ ਇਹ ਵੀ ਕਿਸਾਨ ਨੂੰ ਸਮੱਸਿਆ ਸਾਹਮਣੇ ਆਉਣ ਵਾਲੀ ਹੈ ਸੋ ਕਮਾਲ ਦੀ ਗੱਲ ਇਹ ਹੈ ਕਿ ਸਰਕਾਰ ਸਿਰਫ ਇੱਕ ਐਮਐਸਪੀ ਜਾਂ ਝੋਨਾ ਕਣਕ ਨਹੀਂ ਸਰੋਕਾਰ ਬਹੁਤ ਵੱਡੇ ਨੇ ਮੇਰਾ ਪੰਜਾਬ ਆਰਗੇਨਾਈਜੇਸ਼ਨ ਬਣਾਉਣ ਦਾ ਮਕਸਦ ਇਹ ਸੀ ਕਿ ਗੱਲ ਤਾਂ ਸ਼ੁਰੂ ਕਰੀਏ ਕਿੰਨੇ ਬਾਤ ਨਿਕਲੇਗੀ ਤਾਂ ਦੂਰ ਤਲਕ ਜਾਏਗੀ ਨਿਕਲੇ ਤਾਂ ਸਹੀ ਗੱਲ ਫਿਰ ਦੂਰ ਤਲਕ ਵੀ ਉਹਨੂੰ ਲੈ ਕੇ ਜਾਵਾਂਗੇ ਔਰ ਬੜਾ ਚੰਗਾ ਲੱਗਦਾ ਜੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਉਂਦੇ ਕਿਉਂਕਿ ਪੰਜਾਬ ਕਿਸੇ ਇੱਕ ਦਾ ਨਹੀਂ ਜਾਂ ਪੰਜਾਬ ਹੁਕਮਰਾਨ ਦਾ ਨਹੀਂ ਇਕੱਲੇ ਦਾ ਪੰਜਾਬ ਨਿਗਰਾਨ ਦਾ ਆਓ ਆਪਾਂ ਸਾਰੇ ਨਿਗਰਾਨ ਬਣੀਏ ਪੰਜਾਬ ਦੇ ਸਾਰੇ ਹੁਕਰ ਹੁਕਮਰਾਨ ਥੋੜਾ ਬਣ ਸਕਦੇ ਨੇ ਨਿਗਰਾਨ ਵੀ ਚਾਹੀਦੇ ਨੇ ਔਰ ਨਿਗਰਾਨ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਸੰਵਿਧਾਨਿਕ ਪਾਵਰ ਦੇ ਨਾਲ ਹੋਣ ਸਾਡੀ ਗਲੀ ਦੇ ਵਿੱਚ ਵੀ ਜਦੋਂ ਕੋਈ ਗੱਡੀ ਕਾਫੀ ਧੇਰ ਤੋਂ ਖੜੀ ਹੁੰਦੀ ਨਾ ਸਾਡੀ ਗਲੀ ਦਾ ਵੈਸੇ ਕੋਈ ਬਜ਼ੁਰਗ ਕੋਈ ਸਿਆਣੀ ਔਰਤ ਜਾ ਕੇ ਉਹਨੂੰ ਪੁੱਛਦੀ ਵੀ ਕਾਕਾ ਕਿਵੇਂ ਖੜੇ ਹੋ ਉੱਤੇ ਵੀ ਕਾਕਾ ਮਿਲਣਾ ਕਿਸੇ ਨੂੰ ਉਡੀਕਦੇ ਹੋ ਕਿਸੇ ਨੂੰ ਇਹ ਨਿਗਰਾਨ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ ਨਾ ਹੀ ਉਹਨਾਂ ਨੂੰ ਕਿਸੇ ਨੇ ਡਿਊਟੀ ਲਈ ਹੋਈ ਵੀ ਤੁਸੀਂ ਪੁੱਛਣਾ ਗਲੀ ਗਲੀ ਚ ਜਾ ਕੇ ਉਹ ਧਿਆਨ ਰੱਖਦੇ ਆਪਣੀ ਗਲੀ ਦਾ ਘਟੋ ਘਟ ਆਪਣੇ ਮੁਹੱਲੇ ਦਾ ਸੋ ਅਸੀਂ ਨਿਗਰਾਨ ਬਣ ਕੇ ਪੰਜਾਬ ਦੇ ਬਾਰੇ ਗੱਲ ਕਰੀਏ ਪੰਜਾਬ ਦੇ ਖੜੇ ਮੁੱਦਿਆਂ ਨੂੰ ਜਾ ਕੇ ਪੁੱਛੀਏ ਵੀ ਮਸਲਿਓ ਖੜੇ ਕਿਉਂ ਤੁਸੀਂ ਮੁੱਦਿਓ ਖੜੇ ਕਿਉਂ ਤੁਰਦੇ ਕਿਉਂ ਨਹੀਂ ਤੁਹਾਡਾ ਕੋ ਹੱਲ ਕਿਉਂ ਨਹੀਂ ਹੁੰਦਾ ਸੋ ਉਹ ਇਹ ਮੇਰਾ ਪੰਜਾਬ ਦਾ ਮਕਸਦ ਸਿਰਫ ਹੈ ਕਿ ਆਪਾਂ ਨਿਗਰਾਨ ਬਣ ਕੇ ਗੱਲ ਕਰੀਏ ਕਿਉਂਕਿ ਆਉਣ ਵਾਲੀਆਂ نسلਾਂ ਨੇ ਆ ਸਾਡੀਆਂ ਰਿਕਾਰਡਿੰਗਾਂ ਲਾ ਲਾ ਦੇਖਣੀਆਂ ਵੀ ਕਿੰਨੀ ਕਾਕਲ ਦੀ ਗੱਲ ਕਰਦੇ ਹੁੰਦੇ ਸੀ ਕਿੱਥੇ ਬਹਿ ਕੇ ਉਹਨਾਂ ਨੇ ਸਾਨੂੰ ਅੱਗੇ ਤਾਂ ਜੋ ਸਿਆਣੇ ਕਹਿ ਗਏ ਅਸੀਂ ਮੂੰਹ ਤਰੋਂ ਕਹਿੰਨੇ ਨੇ ਸਿਆਣੇ ਕਹਿੰਦੇ ਹੁੰਦੇ ਸੀ ਆ ਹੁਣ ਤਾਂ ਸਿਆਣੇ ਰਿਕਾਰਡ ਹੋ ਰਹੇ ਆ ਲੋਕਾਂ ਨੇ ਤੁਹਾਨੂੰ ਜੱਜ ਕਰ ਲੈਣਾ ਕਿ ਤੁਸੀਂ ਕਿੰਨੇ ਕੁ ਫਿਕਰਮੰਦ ਸੀਗੇ ਆਪਣੇ ਸਮਿਆਂ ਦੇ ਵਿੱਚ ਸੋ ਇਹ ਬਹੁਤ ਚੰਗੀ ਸ਼ੁਰੂਆਤ ਹੋਈ ਹੈ ਔਰ ਮੈਂ ਚਾਹਾਂਗਾ ਕਿ ਅਗਲੀ ਵਾਰ ਮੀਡੀਆ ਦੀ ਸ਼ਮੂਲੀਅਤ ਵੀ ਹੋਰ ਜ਼ਿਆਦਾ ਹੋਵੇ ਮੈਂ ਮੀਡੀਆ ਨੂੰ ਬਹੁਤ ਅੱਜ ਮਿਸ ਕਰ ਰਿਹਾ ਕਿਉਂਕਿ ਮੀਡੀਆ ਬਹੁਤ ਵੱਡਾ ਰੋਲ ਪਲੇ ਕਰ ਸਕਦਾ ਹੈ ਸਮਾਜ ਦੇ ਹਰ ਮੁੱਦੇ ਤੇ ਪਰ ਮੀਡੀਆ ਵੀ ਹਾਂਜੀ ਨਹੀਂ ਲੋਕਲ ਖਾਸਾ ਮੈਂ ਕੱਲੇ ਲੋਕਲ ਨਾਲ ਮਸਲਾ ਹੱਲ ਨਹੀਂ ਬਠਿੰਡੇ ਦਾ ਮਸਲਾ ਹੁੰਦਾ ਫਿਰ ਤੇ ਕੋਈ ਰੌਲਾ ਈ ਨਹੀਂ ਸੀ ਰੌਲਾ ਪੰਜਾਬ ਦਾ ਹੈ ਦੇਸ਼ ਦਾ ਹੈ ਸੰਸਾਰ ਦਾ ਹੈ ਸੋ ਮੈਂ ਗੱਲ ਕਰਦਾ ਕਿ ਮੀਡੀਆ ਦੀ ਸ਼ਮੂਲੀਅਤ ਅੱਗੇ ਤੋਂ ਹੋਰ ਵਧੇ ਮੈਂ ਇਹ ਕਹਿ ਰਿਹਾ ਕਿ ਜਿੰਨਾ ਮੀਡੀਆ ਸਾਨੂੰ ਰਿਕਾਰਡ ਕਰੇਗਾ ਹਰ ਮੀਡੀਆ ਦੀ ਆਪਣੀ ਰੀਚ ਹੈ ਕਿਉਂਕਿ ਮੀਡੀਆ ਬਾਰੇ ਵੀ ਹੁਣ ਲੋਕਾਂ ਨੂੰ ਕਈ ਤਰ੍ਹਾਂ ਦੇ ਸ਼ੰਕੇ ਨੇ ਉਹ ਬੰਦਾ ਮਿਲਿਆ ਨਾ ਕਹਿੰਦਾ ਜੀ ਕੀ ਕਰਦੇ ਹੋ ਕਹਿੰਦਾ ਮੈਂ ਜਰਨਲਿਸਟ ਆ ਕਹਿੰਦਾ ਕਿਹੜੀ ਪਾਰਟੀ ਦਾ ਸੋ ਉਹ ਵੀ ਉਹਦੇ ਤੋਂ ਵੀ ਬਚਣਾ ਪੈਣਾ ਹੈ ਆਪਾਂ ਨੂੰ। ਇਹ ਪੰਜਾਬ ਦੀ ਗੱਲ ਕਰਨੀ ਤੇ ਸਾਂਝੇ ਹੋ ਕੇ ਗੱਲ ਕਰਨੀ ਪਵੇਗੀ। ਸੋ ਸਾਰੇ ਆਪਾਂ ਰਲ ਕੇ ਅੱਗੇ ਆਈਏ। ਔਰ ਬਹੁਤ سارے ਸਵਾਲ ਮੇਰੇ ਦਿਮਾਗ 'ਚ ਵੀ ਮੇਰੇ ਮਨ 'ਚ ਵੀ ਸਿਗੇ। ਮੈਂ ਜਾਣ ਕੇ ਨਹੀਂ ਕੋਈ ਸਵਾਲ ਪੁੱਛਿਆ ਕਿ ਵੱਧ ਤੋਂ ਵੱਧ ਸਵਾਲ ਤੁਹਾਡੇ ਵੱਲੋਂ ਆਉਣ। ਮਾਹਿਰ ਬੈਠੇ ਨੇ। ਸਾਡੀ ਮੇਰੀ ਖੇਤੀਬਾੜੀ ਦੇ ਮਾਮਲੇ 'ਚ ਤਾਂ ਬੁੱਧੀ ਕਿੰਨੀ ਹੋਏਗੀ। ਮੈਂ ਛੋਟੇ ਸਵਾਲ ਤ ਪਤਾ ਨਹੀਂ ਜਿਹੜਾ ਮੇਰੇ ਮਨ 'ਚ ਬੈਠੇ-ਬੈਠੇ ਇਹ ਵੀ ਆ ਰਹੇ ਸੀ ਕਿ ਹਰ ਸਬਜੈਕਟ ਤੇ ਗੱਲ ਹੋਈ ਆ ਹਜ਼ੂਰ। ਸਾਡੀ ਇੱਕ ਜਿਹੜੀ ਟ੍ਰੈਡੀਸ਼ਨਲ ਖੇਤੀ ਹੈ ਮਿਲਟਸ ਮਿਲਟਸ ਤੇ ਗੱਲ ਖੇਤੀ ਦੀ ਅੱਜ ਕੱਲ ਮੈਨ ਲੱਗਦਾ ਹੋ ਨਹੀਂ ਰਹੀ ਹੈ ਨਾ ਕਿਉਂਕਿ ਸਾਡਾ ਅਸਲੀ ਤਾਂ ਮੂਲ ਮਿਲਟਸ ਹੀ ਸੀਗੇ ਸਾਡੇ ਜਿਹੜੇ ਮੱਕੀ, ਜਵਾਰ, ਬਾਜਰਾ ਕਿਉਂਕਿ ਇਹ ਮੈਂ ਤਾਂ ਪੁੱਛ ਰਿਹਾ ਕਿ ਦੁਨੀਆ ਘੁੰਮ ਕੇ ਉੱਥੇ ਆ ਰਹੀ ਹੈ ਚੰਡੀਗੜ੍ਹ ਐ, ਮੁਹਾਲੀ ਚ ਆ ਕੇ ਵੇਖ ਲੋ بڑے بڑے ਵੱਡੇ ਰੈਸਟੋਰੈਂਟ ਨੇ ਜਿੱਥੇ ਸਿਰਫ ਮਿਲਟਸ ਦਾ ਹੀ ਫੂਡ ਮਿਲਣ ਲੱਗ ਗਿਆ ਹੁਣ ਸੋ ਉਹ ਖੇਤੀ ਵੀ ਕਦੇ ਮੁੜ ਕੇ ਵਾਪਸ ਆਉਣੀ ਹੈ ਕਿ ਨਹੀਂ ਕਦੇ ਇਹਦੇ ਤੇ ਵੀ ਗੱਲ ਜੇ ਹੋ ਸਕਦੀ ਹੋਵੇ ਦਾ ਜ਼ਰੂਰ ਹੋਣੀ ਚਾਹੀਦੀ ਹੈ ਤੇ ਡਾਈਵਰਸੀਫਿਕੇਸ਼ਨ ਦੀ ਗੱਲ ਤਾਂ ਅਕਸਰ ਹੁੰਦੀ ਹੈ ਸੋ ਬਹੁਤ ਸਾਰੇ ਸਵਾਲ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਅਜੇ ਹੋਰ ਗੱਲਾਂ ਹੋਣੀਆਂ ਇੱਕ ਹੋਰ ਮੇਰੇ ਦਿਮਾਗ 'ਚ ਸਿਰ ਛੋਟਾ ਦਾ ਮੈਂ ਜਵਾਬ ਤਾਂ ਨਹੀਂ ਮੰਗ ਰਿਹਾ ਕਿ ਟਾਈਮ ਹੈ ਨਹੀਂਗਾ ਮੈਂ ਸਿਰਫ ਸਵਾਲ ਹੀ ਪੈਦਾ ਕਰ ਰਿਹਾ ਕਿ ਇੱਕ ਕਦੇ-ਕਦੇ ਲਫ਼ਜ਼ ਸੁਣਿਆ ਕਈ ਵਾਰੀ ਜਾਂ ਸੁਣਿਆ ਜਾਂ ਮੈਂ ਪਤਾ ਨਹੀਂ ਮੇਰੇ ਦਿਮਾਗ 'ਚ ਹੀ ਆਇਆ ਹੁਣ ਜਿਹੜੀ ਇਨਸ਼ੋਰੈਂਸ ਹੈ ਕਿਸਾਨ ਨੂੰ ਮੇਰੇ ਖਿਆਲ ਨਾਲ ਅਜੇ ਤੱਕ ਕਿਸੇ ਫਸਲ ਤੇ ਇਨਸ਼ੋਰੈਂਸ ਦਾ ਕੋਈ ਪਾਲਿਸੀ ਤਾਂ ਨਹੀਂ ਸਰ ਜੇ ਤੱਕ ਆਈ ਨੇ ਇੰਪਲੀਮੈਂਟੇਸ਼ਨ ਹੋਈ ਕਿ ਸਿਰਫ ਪਾਲਿਸੀ ਆਈ ਹੈ ਜੀ। ਖਾਰਜ ਵੀ ਹੋ ਗਈਆਂ। ਸੋ ਮੈਂ ਇਹ ਇਹ ਮੈਂ ਮੁੱਦਾ ਸਮਝਦਾ ਵਾਂ ਕਿ ਜੇ ਕਿਸੇ ਬੰਦੇ ਦੀ 500 ਕਿੱਲੇ ਪੈਲੀ ਹੈ ਉਹ ਕਿਦਾਂ ਹਨਾ ਇੰਸ਼ੋਰਡ ਹੋ ਜਵੇ ਉਹਦਾ ਆਪਣਾ ਨੁਕਸਾਨ ਆਪ ਕਰਨ ਲੱਗ ਜਾਣਗੇ ਕਿ ਕਈ ਇਦਾਂ ਦੀ ਫੈਕਟਰੀਆਂ ਵਾਲੇ ਵੀ ਕਰਦੇ ਆ ਨਾ ਆਪ ਹੀ ਸ਼ਾਰਟ ਸਰਕਟ ਕਰ ਦਿੰਦੇ ਨੇ। ਪਰ ਇਹਦੇ 'ਚ ਮੇਰੀ ਇੱਕ ਸਰ ਛੋਟੀ ਜੀ ਜੇ ਕਿਤੇ ਇਦਾਂ ਦੀ ਗੱਲ ਹੋ ਸਕਦੀ ਹੋਵੇ ਕਿ ਇੱਕ ਮਿਨੀਮਮ ਜੇ ਮੰਨ ਕੇ ਚੱਲੋਗੇ 5 ਏਕੜ ਦੀ ਇੰਸ਼ੋਰੈਂਸ ਹਰ ਕਿਸਾਨ ਨੂੰ ਮਿਲ ਜੇਗੀ ਜਿਹੜਾ 5 ਏਕੜ ਵਾਲਾ ਹੈ ਜਾਂ 2-3-4 ਏਕੜ ਵਾਲਾ ਤੇ ਛੋਟਾ ਕਿਸਾਨ ਹੈ ਨਾ ਉਹ ਜੇ ਕਿਸੇ ਕੋਲ 50 ਕਿੱਲੇ ਵੀ ਆ ਉਹਦੀ 5 ਕਿੱਲੇ ਦੀ ਇੰਸ਼ੋਰੈਂਸ ਤੁਹਾਨੂੰ ਮਿਲ ਸਕਦੀ ਹੈ ਉਹਦੇ ਨਾਲ ਕੀ ਹੋਏਗਾ ਕਿ ਛੋਟਾ ਕਿਸਾਨ ਘਟੋਕਟ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰੇਗਾ ਕਿਉਂਕਿ ਉਹਨਾਂ ਤੁਹਾਨੂੰ ਸਰਕਾਰ ਹੁਕਮਰਾਨ ਵਪਾਰੀ ਨਹੀਂ ਮਾਰਦਾ ਜਿੰਨਾ ਕਈ ਵਾਰੀ ਕੁਦਰਤ ਮਾਰ ਦਿੰਦੀ ਉਹਦੇ ਨਾਲ ਤੇ ਲੜਾਈ ਵੀ ਨਹੀਂ ਕੀਤੀ ਜਾ ਸਕਦੀ ਨਾ ਔਰ ਉਹਦੇ ਅੱਗੇ ਕੋਈ ਧਰਨਾ ਮੁਜ਼ਾਹਰਾ ਵੀ ਨਹੀਂ ਚੱਲਦਾ ਕੁਦਰਤ ਦੇ ਅੱਗੇ ਸੋ ਉਹ ਇੰਸ਼ੋਰੈਂਸ ਵੀ ਜ਼ਰੂਰ ਕਿਤੇ ਕਿਸਾਨ ਦੀ ਹੋ ਸਕਦੀ ਹੋਵੇ ਪਰ ਖੈਰ ਮੈਂ ਜਿਸ ਕੰਮ ਲਈ ਆਇਆ ਸੀ ਉਹ ਸਿਰਫ ਧੰਨਵਾਦੀ ਸ਼ਬਦੀ ਬੋਲਣੇ ਸੀ ਕਿ ਤੁਸੀਂ ਦੂਰੋਂ ਨੇੜਿਓਂ ਜਿੱਥੋਂ ਵੀ ਚੱਲ ਕੇ ਆਏ ਹੋ ਭਾਵਨਾ ਇੱਕੋ ਜੀ ਭਰ ਕੇ ਆਪਣੇ ਅੰਦਰ ਲੈ ਕੇ ਆਏ ਹੋ ਕਿ ਆਓ ਪੰਜਾਬ ਦੀ ਗੱਲ ਕਰੀਏ ਕਿਉਂਕਿ ਕੁਝ ਕੰਮ ਐਸੇ ਹੁੰਦੇ ਨੇ ਜਿਨ੍ਹਾਂ 'ਚ ਲੋਕ ਸਿਰਫ ਜਾ ਕੇ ਦੇਖਦੇ ਕਿ ਮੇਰਾ ਇਹਦੇ 'ਚ ਕੀ ਫਾਇਦਾ ਹੈ ਪਰ ਅੱਜ ਜਿੰਨੇ ਵੀ ਅਸੀਂ ਇਕੱਠੇ ਹੋਏ ਆ ਸਾਡੇ ਮਾਹਿਰ ਲੋਕ ਸਾਡੇ ਬੁੱਧੀਜੀਵੀ ਹਰ ਪੰਜਾਬ ਦਾ ਹਿੱਤ ਸੋਚਣ ਵਾਲੇ ਉਹ ਸਿਰਫ ਇਹੀ ਸੋਚ ਕੇ ਆਏ ਨੇ ਕਿ ਪੰਜਾਬ ਦਾ ਫਾਇਦਾ ਕਿਦੇ ਵਿੱਚ ਸੋ ਆਪਾਂ ਮੇਰਾ ਪੰਜਾਬ ਆਰਗੇਨਾਈਜੇਸ਼ਨ ਵੱਲੋਂ ਸੰਸਥਾ ਵੱਲੋਂ ਹਰ ਮਹੀਨੇ ਇਕੱਤਰਤਾ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਕੋਸ਼ਿਸ਼ ਨਹੀਂ ਰਾਦਰ ਕਰਿਆ ਹੀ ਕਰਾਂਗੇ ਇਕੱਤਰਤਾ ਅਲੱਗ-ਅਲੱਗ ਥਾਵਾਂ ਤੇ ਹੋਇਆ ਕਰੇਗੀ ਅਲੱਗ-ਅਲੱਗ ਵਿਸ਼ਿਆਂ ਤੇ ਹੋਇਆ ਕਰੇਗੀ ਪੰਜਾਬ ਦੇ ਉਹ ਵੱਲਦੇ ਮੁੱਦੇ ਪੰਜਾਬ ਦੇ ਉਹ ਪੱਖ ਦੇ ਮਸਲੇ ਪੰਜਾਬ ਦੀਆਂ ਉਹ ਐਸ ਵਲੇ ਤਰਸ-ਤਰਸ ਕਰਦੀਆਂ ਜਿਹੜੀਆਂ ਨਾੜਾਂ ਨੇ ਜਿਨ੍ਹਾਂ ਨੂੰ ਐਸ ਵਲੇ ਸਕੂਨ ਦੀ ਬਹੁਤ ਲੋੜ ਹੈ ਉਹਨਾਂ ਤੇ ਗੱਲ ਕਰਾਂਗੇ ਨਸ਼ਿਆਂ ਤੇ ਗੱਲ ਹੋਏਗੀ ਐਜੂਕੇਸ਼ਨ ਸਿਸਟਮ ਤੇ ਗੱਲ ਹੋਏਗੀ ਬੱਚਿਆਂ ਦੇ ਪ੍ਰਵਾਸ ਬਾਰੇ ਗੱਲ ਹੋਏਗੀ ਇੱਕ ਬਹੁਤ ਜ਼ਰੂਰੀ ਮੁੱਦਾ ਹੈ ਉਹਦੇ ਤੇ ਵੀ ਗੱਲ ਆਪਾਂ ਜ਼ਰੂਰ ਕਰਾਂਗੇ ਕਿ ਜਿਹੜੀ ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ ਉਹ ਨਹੀਂ ਹੋ ਰਹੀ ਉਹਦੇ ਚ ਇੱਕ ਆਈਸ ਬ੍ਰੇਕ ਕਰਨ ਦੀ ਲੋੜ ਹੈ ਮਾਪਿਓ ਆਪਣੇ ਬੱਚਿਆਂ ਨੂੰ ਕਿਹੜੇ ਮੂੰਹ ਨਾਲ ਕਹਿਣ ਉਹ ਕਹਿ ਹੀ ਨਹੀਂ ਪਾਰੇ ਕਿ ਬੇਟਾ ਵਾਪਸ ਆ ਜਾ ਕਿਆ ਦੇਣਾ ਚਾਹੀਦਾ ਯਾਰ ਜੇ 25 20 25 ਲੱਖ ਦਾ ਕਰਜ਼ਾ ਚੜਾ ਕੇ ਵੀ ਪੁੱਤ ਧੀ ਨੂੰ ਬਾਹਰ ਭੇਜਿਆ ਜੇ ਉੱਥੇ ਉਹਦੀ ਮੌਤ ਦਿਸਦੀ ਪਈ ਉਹਦੀ ਜ਼ਿੰਦਗੀ ਖਰਾਬ ਹੁੰਦੀ ਦਿਸਦੀ ਪਈ ਹੈ ਕੋਈ ਨਹੀਂ ਫੇਰ ਕਮਾ ਲਾਂਗੇ ਉਹਨੂੰ ਕਹੀਏ ਪੁੱਤ ਪੁੱਤ ਕੋਈ ਨਹੀਂ ਤੇਰੇ ਮਾਪਿਆਂ ਕੋਲ ਬੈਠੇ ਤੇਰਾ ਘਰ ਹੈ ਤੇਰਾ ਮੁਲਕ ਹੈ ਤੇਰੀ ਧਰਤੀ ਹੈ ਤੂੰ ਵਾਪਸ ਆ ਜਾ ਬੱਚਿਆਂ ਨੂੰ ਵੀ ਇੰਨੀ ਖੁੱਲ ਮਿਲੇ ਕਿ ਉਹ ਆਪਣੇ ਮਾਪਿਆਂ ਨੂੰ ਕਹਿ ਸਕਣ ਕਿ ਮੈਂ ਇੱਥੇ ਤੰਗਾਂ ਮੈਂ ਵਾਪਸ ਆਉਣਾ ਚਾਹਨਾ ਇਹ ਆਈਸ ਬ੍ਰੇਕ ਕਰਨ ਦੀ ਲੋੜ ਇਹ ਵੀ ਇੱਕ ਮੁੱਦਾ ਇਹਦੇ ਤੇ ਵੀ ਕਦੇ ਗੱਲ ਕਰਾਂਗੇ ਕਦੇ ਸੈਮੀਨਾਰ ਕਰਾਂਗੇ ਜਿਹੜੇ ਆਉਣਾ ਚਾਹੁੰਦੇ ਆ ਹੱਕ ਨਾਲ ਵਾਪਸ ਆ ਸਕ ਤੋ ਬਹੁਤ ਸਾਰੇ ਮੁੱਦੇ ਨੇ ਜਿੰਨਾ ਚ ਆਰਟ ਐਂਡ ਕਲਚਰ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਅੱਜ ਵਿਸਾਖੀ ਦਾ ਫੰਕਸ਼ਨ ਦੇਖਣਾ ਵੇ ਤਾਂ ਤੁਹਾਨੂੰ ਸੜ ਹੀ ਜਾਣਾ ਪੈਂਦਾ ਉੱਥੇ ਵਿਸਾਖੀ ਬਣਾਈ ਜਾਂਦੀ ਹੈ ਆਸਟ੍ਰੇਲੀਆ 'ਚ ਵਿਸਾਖੀ ਬਣਾਈ ਜਾਂਦੀ ਪੰਜਾਬ 'ਚ ਵਿਸਾਖੀ ਨਹੀਂ ਬਣਾਈ ਜਾਂਦੀ ਕਿਤੇ ਵੀ ਸੋ ਬਹੁਤ ਸਾਰੇ ਇਦਾਂ ਦੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਾਂਗੇ ਮੇਰਾ ਪੰਜਾਬ ਨਾਲ ਜੁੜੀ ਹਰ ਉਹ ਰੂਹ ਹਰ ਉਹ ਸ਼ਖਸ ਜਿਹੜਾ ਪੰਜਾਬ ਲਈ ਭਲਾ ਲੋਚਦਾ ਹੈ ਭਲਾ ਸੋਚਦਾ ਹੈ ਅਸੀਂ ਉਹਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਆਏ ਨੇ ਜੀ ਆਇਆਂ ਨੂੰ ਜੀ ਸਦਕੇ ਆਪਾਂ ਰਲ ਕੇ ਅੱਗੇ ਫੰਕਸ਼ਨ ਕਰੀਏ ਇਸ ਤਰ੍ਹਾਂ ਦੇ 71 ਤੱਕ ਕਰੀਏ ਜਿਹੜੇ ਨਹੀਂ ਆ ਸਕੇ ਉਹਨਾਂ ਨੂੰ ਅਗਲੀ ਵਾਰ ਵਾਸਤੇ ਬੇਨਤੀ ਹੈ ਕਿ ਜ਼ਰੂਰ ਸ਼ਿਰਕਤ ਕਰਿਓ ਰਲ ਕੇ ਆਪਾਂ ਪੰਜਾਬ ਦੀ ਬਾਤ ਪਾਈਏ ਪੰਜਾਬ ਦੀ ਤਰੱਕੀ ਪੰਜਾਬ ਦੀ ਉਸ ਖੁਸ਼ਹਾਲੀ ਦੀ ਦੁਬਾਰਾ ਗੱਲ ਕਰ ਸਕੀਏ ਸਾਰਿਆਂ ਦਾ ਜਿੰਨੇ ਕਦਮ ਚੱਲ ਕੇ ਆਏ ਹਰ ਕਦਮ ਲਈ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਪੰਜਾਬ ਜਿੰਦਾਬਾਦ